ਹੁਣ ਅਸੀਂ ਫੈਸਲਾ ਕੀਤਾ ਕਿ ਜੇ ਕਿਸਾਨਾਂ ਦਾ ਦਿੱਲੀ ਵਿੱਚ ਜਾਣਾ ਬੰਦ ਆ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ ਬੰਦ ਹੈ। ਇਸੇ ਕਰ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ, ਜਿੱਥੇ ਵੀ ਆਉਣਗੇ ਅਸੀਂ ਡਟ ਕੇ ਵਿਰੋਧ ਕਰਾਂਗੇ, ਪੂਰੇ ਭਾਰਤ ਪੱਧਰ ਤੇ ਕਰਨਾ, ਇਹਦੇ ਭਾਈਵਾਲਾਂ ਦਾ ਵਿਰੋਧ ਕਰਨਾ। ਤੇ ਪੰਜਾਬ ਦੇ ਵਿੱਚ ਇਕੱਲੀ ਬੀਜੇਪੀ ਆ, ਇਸ ਕਰਕੇ ਇਕੱਲੀ ਬੀਜੇਪੀ ਦਾ ਵਿਰੋਧ ਕਰਨਾ। ਇੰਨੇ ਵਿਰੋਧ ਦੇ ਬਾਵਜੂਦ ਵੀ ਜਿਹੜੀਆਂ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਹਿ ਕੇ ਸੈਲੋ ਆ ਜਿਹੜੇ ਉਹ ਪੰਜਾਬ ਵਿੱਚ ਖੋਲ੍ਹਣ ਦੀ ਮਨਜ਼ੂਰੀ ਦਿੱਤੀ, ਜਿਹੜੀ ਦੋ ਸੌ ਮੰਡੀ ਆ ਜਿਹੜੀ ਕਣਕ ਖਰੀਦਣ ਵਾਲੀ ਖਰੀਦ ਕੇਂਦਰ ਉਹ ਖਤਮ ਕਰ ਦੇਣਗੇ। ਇਹਨਾਂ ਮੰਗਾਂ ਨੂੰ ਲੈ ਕੇ ਕੱਲ੍ਹ ਐਸਕੇਐਮ ਦਾ ਫੈਸਲਾ ਹੋਇਆ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ, ਤੇ ਉਸ ਵਿਰੋਧ ਨੂੰ ਦਰਜ ਕਰਾਉਣ ਦੇ ਮਾਰੇ ਨੇ ਅੱਜ ਫਲੈਕਸ ਲਾਇਆ ਪਿੰਡ ਦੇ ਤਿੰਨ ਕੋਨਿਆਂ ਤੇ ਲਾਉਣਾ ਕਿ ਪਿੰਡਾਂ ਵਿੱਚ ਜੇ ਕਿਸਾਨਾਂ ਦਾ ਦਿੱਲੀ ਜਾਣਾ ਬੰਦ ਆ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ ਬੰਦ ਆ। ਵਿਰੋਧ ਸ਼ਾਂਤਮਈ ਤਰੀਕੇ ਨਾਲ ਹੋਊਗਾ, ਦਲੀਲ ਮੁਤਾਬਕ ਹੋਊਗਾ, ਕੋਈ ਹੱਥੋਂ ਪਾਈ ਵਾਲਾ ਨਹੀਂ ਹੋਊਗਾ, ਕੋਈ ਗਾਲੋ ਗਲੋਚ ਵਾਲਾ ਨਹੀਂ ਹੋਊਗਾ। ਭਾਰਤ ਦੇ ਸੰਵਿਧਾਨ ਮੁਤਾਬਕ ਅਸੀਂ ਆਪਣੀ ਗੱਲ ਕਹਾਂਗੇ, ਸ਼ਾਂਤਮਈ ਤਰੀਕੇ ਨਾਲ ਕਹਾਂਗੇ। ਚੋਣ ਕਮਿਸ਼ਨ ਦਾ ਕੰਮ ਕਰ ਲੈਂਦੇ, ਸਾਡਾ ਤਾਂ ਸੰਘਰਸ਼ ਚੱਲਣੀ ਆ। ਅੱਠ ਤਰੀਕ ਨੂੰ ਅਸੀਂ ਦਿੱਲੀ ਜਾ ਰਹੇ ਆ ਤੇ ਮਈ ਦੇ ਵਿੱਚ ਅਸੀਂ ਵੱਡੀ ਰੈਲੀ ਕਰ ਰਹੇ ਆ। ਇਹ ਚੋਣ ਕਮਿਸ਼ਨ ਨੇ ਕੀ ਕਰਨਾ, ਉਹ ਚੋਣ ਕਮਿਸ਼ਨ ਦੇਖੋ, ਸਾਡਾ ਕੰਮ।
ਔਰ ਵਿਰੋਧ ਸ਼ਾਂਤਮਈ ਤਰੀਕੇ ਨਾਲ ਕੋਈ ਮੁਰਦਾਬਾਦ ਸਾਨੂੰ ਕਰੇ, ਉਹਨਾਂ ਦਾ ਹੱਕ ਆ। ਕੋਈ ਡਰਨ ਡਰਨ ਭੈ ਵਾਲੀ ਕੋਈ ਗੱਲ ਨਹੀਂ। ਬੀਜੇਪੀ ਨੇ ਸਾਰੇ ਪਿੰਡਾਂ 'ਚ ਜਾਣਾ, ਸਾਰੇ ਏਰੀਆ 'ਚ ਜਾਣਾ, ਤੁਸੀਂ ਦੇਖਣਾ, ਐਸੀ ਕੋਈ ਗੱਲ ਨਹੀਂ। ਇੱਦਾਂ ਤਾਂ ਉਹਨਾਂ ਨੂੰ ਵੀ ਪੁੱਛ ਲਿਆ ਕਰੋ, ਉਹ ਗੁਰਮੀਤ ਕੀ ਆ, ਮੀਤ ਹੇਅਰ, ਉਹ ਵੀ ਮੇਰੇ ਇਲਾਕੇ ਦਾ ਹੀ ਹੈ ਨਾ। ਉਹਦਾ ਵਿਰੋਧ ਕਈ ਜਗ੍ਹਾ ਹੋਇਆ, ਪੰਜ ਸੱਤ ਪਿੰਡਾਂ 'ਚ ਘੇਰਿਆ ਉਹਨੂੰ, ਬਾਕੀਆਂ ਨੂੰ ਵੀ ਘੇਰਦੇ ਨੇ। ਇਹਨਾਂ ਦੇ ਤਾਂ ਪਿੰਡਾਂ ਵਾਲਿਆਂ ਨੇ ਡਲੇ ਲੈ ਕੇ ਪਿੱਛੇ ਭੱਜਿਆ ਕਰਨਾ ਆ ਭਗਵੰਤ ਮਾਨ ਹੋਣਾਂ ਦੇ, ਜਿੱਦਾਂ ਦੇ ਕੰਮ ਇਹ ਕਰਦੇ ਨੇ ਤੁਸੀਂ ਦੇਖ ਲਿਓ।
ਕਿਸਾਨਾਂ ਦਾ ਕੋਈ ਹੱਲ ਨਿਕਲੂਗਾ ਕਿ ਨਹੀਂ?
ਕੀ ਹੱਲ ਕੱਢਣਾ ਇਹ ਦੱਸੋ।
ਉਹ ਕਹਿੰਦੇ ਜਿਹੜੀਆਂ ਜਿਹੜੀਆਂ ਕਹਿੰਦੇ ਚੱਲ ਰਹੀਆਂ ਐਮਐਸਪੀ ਵਗੈਰਾ ਮਿਲਦੀ ਹੈ, ਜਿਹੜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਜੀ ਉਹਨਾਂ ਨੂੰ ਲੈ ਕੇ
ਹੈਂ ਹਾਂਜੀ, ਕਿਹੜੀਆਂ ਮੰਗਾਂ ਨੇ ਤੁਸੀਂ? ਉਹ ਇੱਕ ਮਿੰਟ ਇੱਕ ਮਿੰਟ, ਆਹ ਧਰਨਾ ਲਾਇਆ, ਤਿੰਨ ਕਾਨੂੰਨ ਜਿਨ੍ਹਾਂ ਨੂੰ ਤੁਸੀਂ ਕਾਲੇ ਕਹਿੰਦੇ ਹੋ, ਮੈਂ ਅੱਜ ਵੀ ਚੰਗੇ ਕਹਿੰਦਾ,
ਧਰਨਾ ਲਾਈ ਬੈਠੇ।
ਵਾਪਸ ਹੋ ਗਏ।
ਉਹ ਵਾਪਸ ਲੈ ਲਏ ਅਸੀਂ, ਹੱਥ ਜੋੜ ਕੇ ਵਾਪਸ ਲਏ ਬਈ ਭਾਈ ਅਸੀਂ ਸਮਝਾ ਨਹੀਂ ਪਾਏ, ਸਾਡੀ ਗਲਤੀ ਹੈ, ਪਹਿਲਾਂ ਸਾਨੂੰ ਸਮਝਾ ਦੇਣਾ ਚਾਹੀਦਾ ਸੀ, ਠੀਕ ਹੈ ਨਾ ਗੱਲ। ਉਹ ਵਾਪਸ ਲੈ ਲਏ। ਉਸ ਤੋਂ ਬਾਅਦ ਇਸ ਵਾਰ ਰਾਜੇਵਾਲ ਜੀ ਨੇ ਕਿਹਾ, ਔਰ ਇਸ ਤੋਂ ਬਾਅਦ ਬਾਕੀਆਂ ਨੇ ਵੀ ਕਿਹਾ, ਕਿਸਾਨ ਲੀਡਰਾਂ ਨੇ, ਈਵਨ ਉਗਰਾਹਾਂ ਨੇ ਵੀ ਕਿਹਾ ਕਿ ਐਮ ਐਸ ਪੀ ਤਾਂ ਸਾਡੇ ਉਸ 'ਚ ਵਿਚਾਰ ਹੀ ਨਹੀਂ ਕੀਤਾ ਗਿਆ, ਉੱਥੇ ਅਸੀਂ ਰੱਖਿਆ ਹੀ ਨਹੀਂ ਸੀ ਕਿ ਐਮ ਐਸ ਪੀ ਚਾਹੀਦੀ ਹੈ ਸਾਨੂੰ, ਉਹਦੇ 'ਤੇ ਵਿਚਾਰ ਨਹੀਂ ਹੋਇਆ, ਉਹਨਾਂ ਨੇ ਕਿਹਾ ਨਾ। ਇਸ ਵਾਰ ਇਹ ਝੰਡਾ ਲੈ ਕੇ ਬੈਠ ਗਏ, ਉਹ ਵੀ ਦੋ ਮਹੀਨੇ ਪਹਿਲਾਂ ਜਦੋਂ ਸਰਕਾਰ ਜਾਣ ਵਾਲੀ ਆ ਅਤੇ ਇਲੈਕਸ਼ਨ ਕਮਿਸ਼ਨ ਆਉਣ ਵਾਲਾ, ਹੁਣ ਤਾਂ ਇਲੈਕਸ਼ਨ ਕਮਿਸ਼ਨ 'ਤੇ ਝੰਡਾ ਲੈ ਕੇ ਚਲੇ ਜਾਣ। ਪਹਿਲਾਂ ਤਾਂ ਇਹ ਦੱਸੋ ਵੀ ਇਹ ਵੀ ਉਹਨਾਂ ਦੇ ਏਜੰਡੇ 'ਚ ਸੀ ਜਿਹੜਾ ਪੂਰਾ ਕਰਨਾ ਸੀ ਕਿ ਡੱਲੇਵਾਲ ਜੀ ਇਹ ਕਹਿੰਦੇ ਸੀ ਕਿ ਜਿਹੜਾ ਮੋਦੀ ਜੀ ਨੇ ਇਹ ਰਾਮ ਲਹਿਰ ਕਰਕੇ ਰਾਮ ਮੰਦਿਰ ਦਾ ਨਿਰਮਾਣ ਹੋਣ,
ਉਹ ਤਾਂ ਚਲੋ ਹੁਣ ਕਿਹਾ ਜੀ ਉਹਨਾਂ ਨੇ।
ਇੱਕ ਇੱਕ ਸੈਕਿੰਡ।
ਇੱਕ ਮਿੰਟ ਸੁਣ ਲਓ ਯਾਰ, ਰਾਮ ਮੰਦਿਰ ਦਾ ਨਿਰਮਾਣ ਹੋਣ ਕਰਕੇ ਮੋਦੀ ਦਾ ਗ੍ਰਾਫ ਵੱਧ ਗਿਆ, ਇਹਨੂੰ ਨੀਚੇ ਲਿਆਉਣਾ ਬਹੁਤ ਜ਼ਰੂਰੀ ਹੈ। ਇਹ ਵੀ ਉਹਨਾਂ ਦੇ ਏਜੰਡੇ 'ਤੇ ਹੈ। ਕਿਸਾਨ ਨੇ ਕਿਸਾਨ ਦਾ ਹਿੱਤ ਹੋਊਗਾ ਇਸ ਏਜੰਡੇ ਨਾਲ ਨਹੀਂ।
ਕੀ ਲੱਗਦਾ ਇਹਨਾਂ ਦੇ ਵਿੱਚੋਂ ਕੋਈ ਬਚ ਜੂ?
ਰਾਹੁਲ ਗਾਂਧੀ ਆ ਕੇ ਉਹਨਾਂ ਦਾ ਸਾਰਾ ਕੁਝ ਕਰ ਦੂਗਾ, ਜ਼ਿਆਦਾ ਵਧੀਆ ਪ੍ਰਧਾਨ ਮੰਤਰੀ ਬਣੂ। ਇਹ ਜਿਹੜੀ ਸੋਚ ਆ, ਇਹ ਸੋਚ ਉਹ ਨਹੀਂ ਹੈ। ਇਹ ਸੋਚ ਭਗਵੰਤ ਮਾਨ ਨਾਲ ਦੋਸਤੀ ਵਾਲੀ ਸੋਚ ਆ, ਇਹ ਸੋਚ ਕੇਜਰੀਵਾਲ ਵਾਲੀ ਸੋਚ ਆ, ਇਹ ਸੋਚ ਕਾਂਗਰਸ ਵਾਲੀ ਸੋਚ ਆ। ਇਹ ਤਾਂ ਉਹਨਾਂ ਨੇ ਜਥੇਬੰਦੀਆਂ ਨੂੰ ਬਿਠਾਇਆ ਸੀ, ਕਿਸਾਨਾਂ ਨੂੰ ਨਹੀਂ ਬਿਠਾਇਆ।
Subscribe to One India channel and never miss an update.